ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਯੋਧੇ ਡਟੇ ਹੋਏ ਆ ਮਰਨਮਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਖਨੋਈ ਮੋਰਚਾ ਹੈ ਜਿੱਥੇ ਸਾਡੀ ਜਰਨੈਲ ਸਰਦਾਰ ਜਜੀਤ ਸਿੰਘ ਢੱਲੇਵਾਲ ਦੇ ਮਰਨਮਰਤ ਦਾ 53ਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਿਆਰ ਸਿੰਘ ਨੂੰ ਕਹਾਂਗਾ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਗਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਰੁਕਿੰਦਰ ਸਿੰਘ ਜੀ ਔਲਕ ਉਹਨਾਂ ਨੇ ਦੱਸਿਆ ਵਾ ਬਾਕੀ ਆਈ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸ਼ੋਰ ਵੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੁੰਝੇ ਹੋਣ ਦੇ ਵਿੱਚ ਬੈਠੇ ਨੇ ਉਥੇ ਜਾਣਾ ਸਾਡਾ ਜ਼ਰੂਰੀ ਆ ਲੋਗੇ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤੇ ਦਾ ਜਿਹੜਾ ਖਿਰਦੇ ਬਲੁੰਦਰ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹਨਾਂ ਡੀਕੇਪ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਰੋ ਹੁੰਦੀ ਆਪਾਂ ਭੋਗਦੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਨੂੰ ਆਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨਵਰਤ ਤੇ ਬਹਿਨੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਬਹੁਤ ਬਹੁਤ ਧੰਨਵਾਦ। ਪਰ ਵੇ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ। ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ। ਲੇਕਿਨ ਫਿਰ ਵੀ ਡਟੇ ਹੋਏ ਨੇ, ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਾਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ। ਤੇ ਮੈਂ ਵੀਰ ਨੂੰ ਕਹਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜ਼ਰੂਰ ਵੀਡੀਓ ਦਿਖਾ ਦੇ ਜਿਹੜੇ ਜੋਧੇ ਡਟੇ ਹੋਏ ਆ। ਕਿੰਨਾ ਬਣਿਆ ਕੋ? मारूं कंध बोलाऊं